ਸਤਿ ਸ਼੍ਰੀ ਅਕਾਲ ਜੀ। Punjabi Radio ਤੇ Punjabi ਟੀਵੀ ਯੂਐਸਏ ਵੇਖ ਸੁਣ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਸਵਾਗਤ ਹੈ ਇਸ ਸਮੇਂ ਦੇ ਵਿਸ਼ੇਸ਼ programme Beyond the Headlines with Mandeep Punia ਦੇ ਵਿੱਚ। ਪ੍ਰੋਗਰਾਮ 'ਚ ਜਿੱਥੇ ਦੇਸ਼ ਵਿਦੇਸ਼ ਦੇ ਨਾਲ ਜੁੜੀਆਂ ਹੋਈਆਂ ਅਹਿਮ ਖਬਰਾਂ ਤੇ ਚਾਨਣਾ ਪਾਈਦਾ ਹੈ, ਉੱਥੇ ਹੀ ਪ੍ਰੋਗਰਾਮ 'ਚ ਖਬਰਾਂ ਦਾ ਵਿਸ਼ਲੇਸ਼ਣ ਕਰਨ ਦੇ ਲਈ ਸਾਥ ਹੁੰਦਾ ਹੈ ਸੀਨੀਅਰ ਪੱਤਰਕਾਰ ਮਨਦੀਪ ਪੂਨੀਆ ਜੀ ਦਾ। ਸੋ ਕਰਦੇ ਹਾਂ ਪ੍ਰੋਗਰਾਮ 'ਚ ਸਵਾਗਤ। ਬਹੁਤ-ਬਹੁਤ ਸਵਾਗਤ ਹੈ ਜੀ।
ਜੀ ਸ਼ੁਕਰੀਆ, ਸਤਿ ਸ਼੍ਰੀ ਅਕਾਲ ਗੁਰਪ੍ਰੀਤ।
ਸਤਿ ਸ਼੍ਰੀ ਅਕਾਲ ਜੀ। ਸੋ ਖਬਰਾਂ ਦਾ ਆਪਾਂ ਰੁਖ ਕਰਦੇ ਹਾਂ। ਖਬਰਾਂ ਦੇ ਵਿੱਚ ਸਭ ਤੋਂ ਪਹਿਲਾਂ ਦਿੱਲੀ ਵਾਲੇ ਬਲਾਸਟ ਦੀ ਹੀ ਜੇਕਰ ਗੱਲ ਕਰੀਏ, ਕਿਉਂਕਿ ਬਹੁਤ ਵੱਡੀ ਘਟਨਾ ਹੈ ਤੇ ਆਪਾਂ ਹਰ ਰੋਜ਼ ਇਸ ਦੇ ਨਵੇਂ-ਨਵੇਂ ਪਹਿਲੂਆਂ ਦੇ ਉੱਪਰ ਚਰਚਾ ਕਰ ਰਹੇ ਹਾਂ, ਜੋ ਕੁਝ ਵੀ ਇੱਕ ਪੂਰੇ ਦਿਨ ਦੇ ਘਟਨਾਕ੍ਰਮ ਹੁੰਦੇ ਨੇ। ਸੋ ਹੁਣ ਇਹ ਗੱਲ ਨਿਕਲ ਕੇ ਆ ਰਹੀ ਹੈ ਵੀ ਬਾਬਰੀ ਦਾ ਬਦਲਾ ਲੈਣਾ ਚਾਹੁੰਦੇ ਸੀ ਇਹ ਦਿੱਲੀ ਬਲਾਸਟ ਦੇ ਵਿੱਚ ਜਿਨ੍ਹਾਂ ਨੇ ਵੀ ਇਹ ਸਾਰਾ ਕੁਝ ਕੀਤਾ ਹੈ। ਇਹ ਕੌਣ ਖਬਰਾਂ ਪਲਾਂਟ ਕਰਾ ਰਿਹਾ ਜਾਂ ਫਿਰ ਇਹ ਸੱਚੀਓ ਅਸਲੀ ਗੱਲ ਹੈ ਵੀ ਇਹੀ ਸਾਰਾ ਕਿੱਸਾ ਸੀ? ਤੇ ਹੋਰ ਅੱਜ ਦੀਆਂ ਮੇਜਰ ਅਪਡੇਟਸ ਕੀ ਨੇ? ਕੀ ਏਜੰਸੀਆਂ ਕਿਸੇ ਤਹਿ ਤੱਕ ਪਹੁੰਚ ਪਾਈਆਂ ਨੇ ਜੀ?
ਦੇਖੋ, ਜਿਹੜਾ ਦਿੱਲੀ ਦੇ ਵਿੱਚ ਬਲਾਸਟ ਹੋਇਆ ਹੈਗਾ, ਉਸ ਤੋਂ ਬਾਅਦ ਕਈ ਕਿਸਮ ਦੇ ਐਂਗਲਸ ਨੂੰ ਖੰਗਾਲਿਆ ਜਾ ਰਿਹਾ ਹੈਗਾ। ਏਜੰਸੀਆਂ ਰਾਹੀਂ ਜਿਹੜਾ ਇਨਪੁਟ ਆ ਰਿਹਾ ਹੈਗਾ ਮੀਡੀਆ ਵਾਲਿਆਂ ਨੂੰ, ਉਹਦੇ ਰਾਹੀਂ ਇਹ ਖਬਰਾਂ ਬ੍ਰੇਕ ਹੋ ਰਹੀਆਂ ਨੇ। ਉਹਦੇ 'ਚ ਅੱਜ ਸਭ ਤੋਂ ਵੱਡੀ ਖਬਰ ਇਹ ਬ੍ਰੇਕ ਕੀਤੀ ਸੀਗੀ ਕਿ ਜਿਹੜੇ ਇਹਦੇ 'ਚ ਇਹ ਸ਼ਾਮਲ ਸਨ ਲੋਕ, ਇਹ ਬਾਬਰੀ ਮਸਜਿਦ ਜਿਹੜੀ ਢਾਈ ਗਈ ਸੀ ਉਹਦਾ ਬਦਲਾ ਲੈਣ ਵਾਸਤੇ ਇਹਨਾਂ ਨੇ ਇਹ ਬਲਾਸਟ ਕੀਤਾ ਹੈਗਾ, ਉਹਦੀ ਗੱਲ ਨਿਕਲ ਕੇ ਸਾਹਮਣੇ ਆ ਰਹੀ ਹੈ। ਇਹਦੇ 'ਚ ਇਹ ਵੀ ਨਿਕਲ ਕੇ ਸਾਹਮਣੇ ਆ ਰਿਹਾ ਹੈਗਾ ਕਿ ਜਿਹੜਾ ਛੇ ਦਸੰਬਰ ਹੈ ਉਹਨੂੰ ਚੁਣਿਆ ਗਿਆ ਸੀ ਬਾਬਰੀ ਮਸਜਿਦ, ਕਿਉਂਕਿ ਉਸੇ ਦਿਨ ਢਾਈ ਗਈ ਸੀ ਤੇ ਉਸੇ ਦਿਨ ਦਿੱਲੀ ਦੇ ਕਈ ਇਲਾਕਿਆਂ ਦੇ ਵਿੱਚ ਇਹਨਾਂ ਨੇ ਧਮਾਕੇ ਕਰਨੇ ਸੀਗੇ, ਧਮਾਕੇ ਕਰਨਾ ਚਾਹੁੰਦੇ ਸੀਗੇ।
ਜੀ। ਜੀ। ਜੀ।
ਇਹਦੇ ਵਿੱਚ ਤਿੰਨ ਕਾਰਾਂ ਕਹਿੰਦੇ, ਪੁਲਿਸ ਕਹਿ ਰਹੀ ਹੈ ਕਿ ਅਸੀਂ, ਜਿਹੜੀ ਏਜੰਸੀਆਂ ਹੈਗੀਆਂ ਉਹ ਕਹਿ ਰਹੀਆਂ ਨੇ ਕਿ ਅਸੀਂ ਤਿੰਨ ਕਾਰਾਂ ਬਰਾਮਦ ਕਰ ਲਈਆਂ ਹੈਗੀਆਂ ਤੇ ਤਕਰੀਬਨ ਉਨੱਤੀ ਸੌ ਜਿਹੜਾ ਕਿਲੋ ਦਾ ਜਿਹੜਾ ਵਿਸਫੋਟਕ ਉਹ ਵੀ ਬਰਾਮਦ ਕੀਤਾ ਹੈ। ਤੇ ਇਹਨਾਂ ਬੰਦਿਆਂ ਨੂੰ ਅਸੀਂ ਮਤਲਬ ਇਹਦੇ 'ਚ ਵੀਹ ਬੰਦਿਆਂ ਨੂੰ ਅਸੀਂ ਰਾਉਂਡ ਅਪ ਕੀਤਾ ਹੈਗਾ ਤੇ ਉਹਨਾਂ ਦੀ ਚੱਲ ਰਹੀ ਹੈ। ਤੇ ਇਹ ਮਾਮਲਾ ਚੱਲ ਰਿਹਾ ਹੈਗਾ ਕਿ ਪਹਿਲੀ ਵਾਰ ਜਿਹੜੀ ਇਹ ਰੇਕੀ ਕੀਤੀ ਸੀ ਸ਼ੁਰੂ ਹੋਈ ਹੈ ਸਾਰੀ, ਇਹ ਜਨਵਰੀ ਦੇ ਵਿੱਚ ਇਸ ਰੇਕੀ ਸ਼ੁਰੂ ਹੋਈ ਸੀਗੀ। ਪਲਾਨ ਛੇ ਦਸੰਬਰ ਦਾ ਸੀਗਾ, ਇਹ ਪਹਿਲਾ ਪਰ ਮੋਡਿਊਲ ਨਿਕਲ ਕੇ ਆਇਆ ਹੈਗਾ। ਤੇ ਮਤਲਬ ਖਾਦ ਦੀ ਬੋਰੀ ਦੱਸ ਕੇ, ਜਿਹੜਾ ਫਰਟੀਲਾਈਜ਼ਰ ਦੀ ਬੋਰੀਆਂ ਦੱਸ ਕੇ ਜਿਹੜਾ ਵਿਸਫੋਟਕ ਉਹ ਜਟਾ ਰਹੇ ਸੀਗੇ, ਇਹ ਗੱਲ ਨਿਕਲ ਕੇ ਆਈ ਹੈ। ਬਾਰਾਂ ਹਜੇ ਟੋਟਲ ਗ੍ਰਿਫਤਾਰੀਆਂ ਜਿਹੜੀਆਂ ਆਪਾਂ ਕਹਿ ਲਈਏ ਕਿ ਉਸ ਹਿਸਾਬ ਨਾਲ ਇਸ ਮੋਡਿਊਲ ਨਾਲ ਜੁੜੇ ਹੋਏ ਲੋਕਾਂ ਦੀ ਹੋ ਚੁੱਕੀ ਹੈ। ਡਾਕਟਰ ਸ਼ਾਹੀਨ ਅਹਿਮਦ ਦਾ ਨਾਂ, ਡਾਕਟਰ ਸ਼ਾਹੀਨ ਸ਼ਾਹਿਦ ਦਾ ਨਾਂ ਆ ਰਿਹਾ ਹੈਗਾ, ਉਹ ਪੰਤਾਲੀ ਸਾਲਾਂ ਦੀ ਬੀਬੀ ਹੈ, ਉਹਨੂੰ ਉਹ ਅੱਗੇ ਰੱਖਿਆ ਜਾ ਰਿਹਾ ਹੈਗਾ।
ਜੀ।
ਐਵੇਂ ਹੀ ਮੁਜੰਮਿਲ ਸ਼ਕੀਲ ਦਾ ਨਾਂ ਆ ਰਿਹਾ ਹੈਗਾ, ਮੁਜੰਮਿਲ ਸ਼ਕੀਲ ਦਾ ਨਾਂ ਆ ਰਿਹਾ ਹੈਗਾ ਕਿ ਉਹਨੇ ਉਨੱਤੀ ਸੌ ਕਿਲੋ ਵਿਸਫੋਟਕ ਜਟਾਇਆ ਹੈਗਾ। ਬਾਕੀ ਏ ਕੇ ਸੰਤਾਲੀ, ਇਹ ਸਾਰੀਆਂ ਚੀਜ਼ਾਂ ਚੱਲ ਰਹੀਆਂ ਨੇ।
ਜੀ।
ਇੱਕ ਥਿਅਰੀ ਹੋਰ ਨਿਕਲ ਕੇ ਆ ਰਹੀ ਹੈ, ਥਿਅਰੀ ਅੱਜ ਇਹ ਵੀ ਨਿਕਲ ਕੇ ਆਈ ਕਿ ਇਹਦੇ 'ਚ ਟਰਕੀ ਵਾਲਿਆਂ ਦਾ ਵੀ ਦਿੱਲੀ ਬਲਾਸਟ ਦੇ ਵਿੱਚ ਉਹ ਸ਼ਾਮਿਲ ਕੀਤਾ ਸੀਗਾ।
ਜੀ।
ਟਰਕੀ ਨਾਲ ਲਿੰਕ ਕੀਤਾ ਜਾ ਰਿਹਾ ਹੈਗਾ। ਸੈਸ਼ਨ ਐਪ ਦੀ ਜ਼ਿਕਰ ਆਈ ਹੈ ਕਿ ਇੱਕ ਸੈਸ਼ਨ ਐਪ ਸੀ, ਉਹਦੇ ਰਾਹੀਂ ਇਹ ਸਾਰੇ ਜੁੜਦੇ ਸੀਗੇ ਤੇ ਗੱਲਬਾਤ ਕਰਦੇ ਸੀਗੇ। ਹਾਲਾਂਕਿ ਟਰਕੀ ਨੇ ਇਹ ਸਾਰੀਆਂ ਆਪਾਂ ਕਹਿ ਲਈਏ ਕਿ ਇਹਨਾਂ ਖਬਰਾਂ ਦਾ ਖੰਡਨ ਕੀਤਾ ਹੈ। ਇਹ ਖਬਰ ਬ੍ਰੇਕ ਕੀਤੀ ਸੀ ਪੀਟੀਆਈ ਨੇ ਪੁਲਿਸ ਦੇ ਸੂਤਰਾਂ ਦੇ ਹਵਾਲਿਆਂ ਤੇ ਕਿ ਜਿਹੜੀ ਟਰਕੀ ਦੀ ਕੈਪੀਟਲ ਰਾਜਧਾਨੀ ਅੰਕਾਰਾ, ਉਹਦੇ 'ਚ ਇੱਕ ਵਿਦੇਸ਼ੀ ਹੈਂਡਲਰ ਨਾਲ ਸੰਪਰਕ ਹੋਇਆ ਸੀਗਾ। ਉਸਨੇ ਹੀ ਐਕਟੀਵਿਟੀ, ਫੰਡਿੰਗ, ਇਹ ਸਾਰਾ ਕੁਝ ਉਹਨੇ ਹੀ ਕੀਤਾ ਸੀਗਾ। ਉਹਦੇ 'ਚ ਹੈਂਡਲਰ ਦਾ ਜਿਹੜਾ ਨਾਂ ਹੈ ਉਕਾਸਾ ਨਾਂ ਦੱਸਿਆ ਜਾ ਰਿਹਾ ਹੈਗਾ ਕਿ ਉਹ ਉਕਾਸਾ ਨਾਂ ਦਾ ਸੀਗਾ।
ਜੀ।
ਤੇ ਬਾਕੀ ਹਜੇ ਇਸ ਮਾਮਲੇ ਤੇ ਉਹ ਹੋਰ ਅਪਡੇਟ ਆਣੀਆਂ ਨੇ। ਹਾਲਾਂਕਿ ਜਿਹੜਾ ਟਰਕੀ ਦਾ ਇਸ ਤੇ ਬਿਆਨ ਵੀ ਆਇਆ ਹੈ ਤੇ ਉਹਨੇ ਕਿਹਾ ਕਿ ਇਹ ਇੰਡੀਅਨ ਮੀਡੀਆ ਆਊਟਲੈਟਸ ਹੈਗੇ ਆ, ਉਹ ਕਿਤੇ ਨਾ ਕਿਤੇ ਸਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰ ਰਹੇ ਨੇ, ਸਾਡਾ ਇਹਦੇ ਨਾਲ ਕੋਈ ਲੈਣਾ ਦੇਣਾ ਨਹੀਂ। ਯਾਨੀ ਕਿ ਮੀਡੀਆ, ਇੰਡੀਅਨ ਮੀਡੀਆ ਜਿਹੜੀਆਂ ਖਬਰਾਂ ਬ੍ਰੇਕ ਕਰਿਆ, ਉਹਦੇ ਤੋਂ ਟਰਕੀ ਨੇ ਕਿਨਾਰਾ ਕੀਤਾ ਹੈ। ਤੇ ਇਹਦੇ 'ਚ ਇਹ ਵੀ ਹੈ ਕਿ ਦੋ ਡਾਕਟਰ ਇਹਦੇ ਇਹਨਾਂ ਚੋਂ ਟਰਕੀ ਵੀ ਜਾ ਕੇ ਆਏ ਸੀਗੇ, ਤੇ ਇਸ ਕਰਕੇ ਸਾਰੇ ਕਨੈਕਸ਼ਨਸ ਨੂੰ ਜਿਹੜੀ ਪੁਲਿਸ ਹੈ ਉਹ ਮੀਡੀਆ ਦੇ ਵਿੱਚ ਲੀਕ ਕਰ ਰਹੀ ਹੈ।
ਜੀ।
ਬਹੁਤ ਪ੍ਰੀਮੈਚੁਰ ਇਨਵੈਸਟੀਗੇਸ਼ਨ ਹੈ, ਹਜੇ ਪੂਰੀ ਇਨਵੈਸਟੀਗੇਸ਼ਨ ਵੀ ਨਹੀਂ ਹੋਈ। ਪਤਾ ਨਹੀਂ ਜਿਹੜੀ ਪੁਲਿਸ ਹੈ, ਏਜੰਸੀਆਂ ਨੇ, ਉਹ ਸ਼ਾਇਦ ਕਿਉਂਕਿ ਪਾਕਿਸਤਾਨ ਦੇ ਉਲਟ ਇੱਕ ਨੈਰੇਟਿਵ ਬਣਿਆ ਹੋਇਆ ਹੈਗਾ ਜਾਂ ਟਰਕੀ ਦੇ ਉਲਟ, ਸ਼ਾਇਦ ਉਹਨਾਂ ਨੂੰ ਹੋਰ ਹਵਾ ਦੇਣ ਵਾਸਤੇ ਹੀ ਪੁਸ਼ ਕਰ ਰਹੀਆਂ ਹੋਣ, ਇਹ ਹੋ ਸਕਦਾ ਹੈਗਾ। ਮਤਲਬ ਨੈਸ਼ਨਲ ਸਿਕਿਉਰਿਟੀ ਦਾ ਕੁਐਸਚਨ ਬਹੁਤ ਸੀਰੀਅਸ ਕੁਐਸਚਨ ਉਸ ਹਿਸਾਬ ਨਾਲ, ਤੇ ਹਜੇ ਤਾਂ ਇਹ ਇਹ ਇਹੀ ਹੈ। ਤੇ ਜਿਹੜੀ ਉਹ ਯੂਨੀਵਰਸਿਟੀ ਹੈ ਅਲਫਲਾ ਯੂਨੀਵਰਸਿਟੀ, ਉਹਦੇ ਤੇ ਵੀ ਕਾਰਵਾਈ ਕੀਤੀ ਗਈ ਹੈ। ਉਹਦਾ ਯੂਜੀਸੀ ਨੇ ਉਹਦੀ ਜਿਹੜੀ ਆਪਾਂ ਮਾਨਤਾ ਜਿਹਨੂੰ ਕਹਿੰਦੇ ਆਪਾਂ, ਉਹ ਰੱਦ ਕਰ ਦਿੱਤੀ ਹੈ ਤੇ ਉਹ ਯੂਨੀਵਰਸਿਟੀ ਨਹੀਂ ਬਚੀ ਹੈ। ਤੇ ਅਲਫਲਾ ਯੂਨੀਵਰਸਿਟੀ ਦੇ ਬਹੁਤ ਸਾਰੇ ਜਿਹੜੇ ਇਸ ਘੇਰੇ 'ਚ ਹੈਗੇ ਸਭ ਏਜੰਸੀਆਂ, ਉਹਨਾਂ ਦਾ ਵੀ ਬਹੁਤ ਸਾਰੇ ਡਾਕਟਰਾਂ ਦੀ ਉਹ ਦੱਸਿਆ ਜਾ ਰਿਹਾ ਹੈਗਾ ਕਿ ਉਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਤਾਂ ਮਤਲਬ ਕਾਫੀ ਇਹਦੇ 'ਚ ਚੀਜ਼ਾਂ ਚੱਲ ਰਹੀਆਂ ਨੇ।
ਹੂੰ ਜੀ। ਇਸ ਤੋਂ ਅੱਗੇ ਜੇਕਰ ਚੱਲੀਏ ਤਾਂ ਇੱਕ ਨੌਜਵਾਨ ਜਿਸਨੇ ਕਿ ਪਹਿਲਾਂ ਜ਼ਮੀਨ ਵੇਚੀ, ਪਚਵੰਜਾ ਲੱਖ ਰੁਪਈਆ ਜੁਟਾਇਆ, ਫਿਰ ਉਸ ਨੂੰ ਖਰਚ ਕੀਤਾ, ਜੰਗਲਾਂ ਦੇ ਵਿੱਚ ਭੁੱਖਾਂ ਕੱਟੀਆਂ ਤੇ ਤਿੰਨ ਮਹੀਨੇ ਲਾ ਕੇ ਇਹ ਹਰਿਆਣੇ ਦਾ ਨੌਜਵਾਨ ਅਮਰੀਕਾ ਪਹੁੰਚਦਾ, ਪਰ ਉੱਥੇ ਜਾਂਦਿਆਂ ਜਿਹੜੀ ਹੁੰਦੀ ਹੈ ਉਸ ਤੋਂ ਬਾਅਦ ਇਹ ਤੌਬਾ ਕਰ ਰਿਹਾ ਹੈ ਜੀ ਨੌਜਵਾਨ।
ਦੇਖੋ, ਇਹ ਸਾਰਾ ਜਿਹੜਾ ਮਾਮਲਾ ਹੈ, ਮਤਲਬ ਆਪਾਂ ਨੂੰ ਪਤਾ ਹੈ ਕਿ ਡੰਕੀ ਰੂਟ ਹੈ। ਡੰਕੀ ਰੂਟ ਦਾ ਅੱਜ ਕੱਲ੍ਹ ਹਰਿਆਣੇ 'ਚ ਜ਼ਿਆਦਾ ਪ੍ਰਚਲਨ ਚੱਲਿਆ ਹੋਇਆ ਹੈਗਾ। ਤੇ ਹੁਣ ਪਿੱਛੇ ਜੇ ਚੁਰੰਜਾ ਲੋਕਾਂ ਨੂੰ, ਹਰਿਆਣੇ ਦੇ ਚੁਰੰਜਾ ਜਾਣਿਆਂ ਨੂੰ, ਨੌਜਵਾਨਾਂ ਨੂੰ ਵਾਪਸ ਭੇਜਿਆ ਸੀਗਾ। ਉਹਦੇ 'ਚ ਸਭ ਤੋਂ ਵੱਧ ਜਿਹੜੇ ਨਿਕਲ ਕੇ ਆਏ ਸੀਗੇ ਕਰਨਾਲ ਦੇ ਨਿਕਲ ਕੇ ਆਏ ਸੀ, ਕੁਰੂਕਸ਼ੇਤਰ, ਕੈਥਲ, ਇਸ ਇਲਾਕੇ ਦੇ ਸਭ ਤੋਂ ਵੱਧ ਨੌਜਵਾਨ ਨਿਕਲ ਕੇ ਆਏ ਸੀਗੇ। ਇਹ ਜਿਹੜੇ ਇਹਨਾਂ ਨੌਜਵਾਨਾਂ ਨੇ ਗੱਲ ਦੱਸੀ ਕਿ ਇਹਦੇ 'ਚ ਪਚਵੰਜਾ ਲੱਖ ਹਰਿਆਣੇ 'ਚ ਜਿਹੜਾ ਭੇਜਿਆ ਜਾ ਰਿਹਾ ਹੈਗਾ, ਇਹ ਪੂਰਾ ਜੰਗਲਾਂ ਚੋਂ ਪਾਰ ਕਰਕੇ ਜਾਂਦੇ ਨੇ ਡੰਕੀ ਰੂਟ ਤੋਂ।
ਹੂੰ। ਜੀ।
ਰੇਟ ਉਹਦਾ ਤੀਹ ਲੱਖ ਤੋਂ ਸ਼ੁਰੂ ਹੋ ਜਾਂਦਾ ਗਾ, ਪਰ ਹਰਿਆਣੇ ਦੇ ਵਿੱਚ ਇਹ ਜ਼ਿਆਦਾ ਹੈਗਾ ਕਿਉਂਕਿ ਇਹਦੇ 'ਚ ਕਈ ਸਾਰੇ ਏਜੰਟ ਕਿਸ ਕਈ ਕਿਸਮ ਦਾ ਹੁੰਦਾ ਗਾ। ਇਹ ਪਚਵੰਜਾ ਲੱਖ ਰੁਪਏ ਇਹ ਜਿਹੜੀ ਗੱਲ ਚੱਲ ਰਹੀ ਹੈ, ਕਰਨਾਲ ਦਾ ਮੁੰਡਾ ਗਾ, ਗੁਰਪ੍ਰੀਤ ਇਹਦਾ ਨਾਂ ਹੈ, ਤੇ ਇੱਕ ਇੱਕ ਸਾਲ ਟਾਈਮ ਲਾ ਕੇ ਇਹ ਮਤਲਬ ਵਾਪਸ ਮੁੜਿਆ ਗਿਆ। ਗਿਆਰਾਂ ਮਹੀਨੇ ਤਾਂ ਇਹ ਬੇੜੀਆਂ 'ਚ ਹੀ ਰਿਹਾ ਹੈਗਾ, ਗਿਆਰਾਂ ਮਹੀਨੇ ਜੇਲ੍ਹ 'ਚ ਰਿਹਾ ਤੇ ਉਸ ਤੋਂ ਬਾਅਦ ਫਿਰ ਇਹਨੂੰ ਬੇੜੀਆਂ 'ਚ ਵਾਪਸ ਡਿਪੋਰਟ ਕੀਤਾ ਗਿਆ ਹੈਗਾ। ਡੂਢ ਮਹੀਨਾ ਇਹਨੇ ਜੰਗਲਾਂ 'ਚ ਲਾਇਆ ਹੈਗਾ ਤੇ ਡੂਢ ਮਹੀਨਾ ਇਹ ਫਿਰ ਅੱਡ ਅੱਡ ਕਿਸਮ ਨਾਲ ਆਪਾਂ ਕਹਿ ਲਈਏ ਕਿ ਪੂਰਾ ਜਿਹੜਾ ਰੂਟ ਹੈ ਉਹ ਟਰੈਵਲ ਕੀਤਾ ਹੈ। ਤੇ ਹੋਰ ਵੀ ਕੈਥਲ ਦੇ ਵੀ ਮੁੰਡੇ ਨੇ, ਸਾਰੇ ਇਹ ਟਵੈਲਥ ਪਾਸ ਨੇ ਜ਼ਿਆਦਾਤਰ, ਕਿਸੇ ਨੇ ਗ੍ਰੈਜੂਏਸ਼ਨ ਕਰ ਰੱਖੀ ਹੈ, ਕਿਸੇ ਨੇ ਟਵੈਲਥ ਪਾਸ ਹੈ, ਵੀਹ ਸਾਲ ਦਾ ਕੋਈ, ਕੋਈ ਬਾਈ ਸਾਲ ਦਾ, ਇਸ ਕਿਸਮ ਦੇ ਮੁੰਡੇ ਨੇ। ਤੇ ਇਹ ਸਾਰੇ ਜਿਹੜੇ ਮੁੰਡੇ ਹੈਗੇ ਆ, ਕੰਨਾਂ ਨੂੰ ਵੀ ਹੱਥ ਲਾ ਰਹੇ ਨੇ ਕਿ ਅਸੀਂ ਅੱਗੇ ਤੋਂ ਇਹੋ ਜਿਹਾ ਕੁਝ ਨਹੀਂ ਕਰਾਂਗੇ। ਜਿਹੜੇ ਰਿਸ਼ਤੇਦਾਰ ਹੈ ਜਾਂ ਫਿਰ ਜਿਹੜੇ ਪਰਿਵਾਰ ਵਾਲੇ ਨੇ, ਉਹ ਵਿਚਾਰੇ ਪਰੇਸ਼ਾਨ ਹੋ ਰਹੇ ਨੇ, ਕਿਉਂਕਿ ਜ਼ਮੀਨਾਂ ਵੇਚ ਕੇ, ਇਹ ਜ਼ਮੀਨਾਂ ਦੇ ਵੱਡੀ ਮਾਲਕੀ ਵੀ ਨਹੀਂ ਹੈ। ਮਤਲਬ ਜੇ ਮੈਂ ਤੁਹਾਨੂੰ ਦੱਸਣਾ ਹੋਵੇ ਤਾਂ ਮਤਲਬ ਕਿਸੇ ਦੇ ਤਿੰਨ ਏਕੜ ਜ਼ਮੀਨ ਹੈ, ਕਿਸੇ ਦੇ ਦੋ ਏਕੜ ਜ਼ਮੀਨ, ਕਿਸੇ ਨੇ ਸਾਰੀ ਆਪਣੀ ਜ਼ਮੀਨ ਵੇਚਤੀ। ਤਾਂ ਇਹ ਸਾਰਾ ਹੈਗਾ। ਜਿਵੇਂ ਇੱਕ ਮੁੰਡੇ ਦਾ ਫਾਦਰ ਹੈ, ਉਹ ਇਹਨੇ ਸਾਰੇ ਅੱਜ ਮੁੰਡੇ ਇਕੱਠੇ ਕੀਤੇ ਹੋਏ ਸੀਗੇ ਮੀਡੀਆ ਸਾਹਮਣੇ ਆਪਣੀ ਗੱਲ ਰੱਖਣ ਵਾਸਤੇ, ਤੇ ਉਹ ਕਹਿ ਰਿਹਾ ਸੀਗਾ ਕਿ ਦਿੱਲੀ ਤੋਂ ਇੱਕ ਵੀਹ ਜਾਣਿਆਂ ਦਾ, ਅਸੀਂ ਸਾਲ ਸਵਾ ਸਾਲ ਪਹਿਲੇ ਦੀ ਗੱਲ ਹੈ ਕਿ ਵੀਹ ਜਾਣਿਆਂ ਦਾ, ਵੀਹ ਮੁੰਡਿਆਂ ਦਾ ਇੱਕ ਗਰੁੱਪ ਬਣਿਆ। ਉਹਦੇ 'ਚ ਏਜੰਟ ਨੇ ਇਹ ਕਿਹਾ ਸੀਗਾ ਕਿ ਫਲਾਈਟ ਜਰਨੀ ਪੂਰੀ ਹੋਣ ਤੋਂ ਵੀਹ ਦਿਨਾਂ ਅੰਦਰ ਅੰਦਰ ਅਸੀਂ ਅਮਰੀਕਾ ਪਹੁੰਚਾ ਦਾਂਗੇ, ਪਰ ਸਾਡੇ ਬੱਚੇ ਤਿੰਨ ਮਹੀਨਿਆਂ ਦੇ ਅੰਦਰ ਉੱਥੇ ਪਹੁੰਚੇ।
ਜੀ।
ਉਹਨੇ ਉਹਨਾਂ ਨੇ ਸਾਰੇ ਸਾਡੇ ਤੋਂ ਪਚਵੰਜਾ ਲੱਖ ਰੁਪਏ ਲੈ ਲਏ ਤੇ ਹੁਣ ਵਾਪਸ ਇਹ ਆ ਗਏ ਹੈਗੇ, ਤੇ ਹੁਣ ਜਿਹੜੇ ਏਜੰਟ ਨੇ ਉਹ ਗਾਇਬ ਨੇ। ਇਹ ਗੱਲ ਉਹਨਾਂ ਵੱਲੋਂ ਕਹੀ ਜਾ ਰਹੀ ਹੈ।
ਹੂੰ।
ਡੰਕੀ ਰੂਟ ਨੂੰ ਲੈ ਕੇ ਬੜੇ ਚੀਜ਼ਾਂ ਨੇ ਇਹਦੇ 'ਚ। ਸਭ ਤੋਂ ਵੱਡੀ ਗੱਲ ਤਾਂ ਇਹ ਹੈ ਕਿ ਕੀ ਹਰਿਆਣੇ ਦੀ ਸਰਕਾਰ ਅੱਜ ਦੇ ਟਾਈਮ ਉਹਨਾਂ ਏਜੰਟਾਂ ਨੂੰ ਫੜ ਸਕਦੀ ਹੈ ਤੇ ਇਹਨਾਂ ਬੱਚਿਆਂ ਦੇ ਪੈਸੇ ਵਾਪਸ ਕਰਾ ਸਕਦੀ?
ਜੀ।
ਸਭ ਤੋਂ ਵੱਡੀ ਮਤਲਬ ਰੀਕਨਸੀਲੀਏਸ਼ਨ ਇੱਕ ਸ਼ਬਦ ਹੁੰਦਾ ਗਾ, ਜੇ ਉਹਦੀ ਵੀ ਗੱਲ ਕਰਨੀ ਹੋਵੇ ਗੁਰਪ੍ਰੀਤ ਆਪਾਂ ਨੂੰ, ਜੇ ਇਸ ਇਸ ਬਾਰੇ ਗੱਲ ਕਰਨੀ ਹੋਵੇ ਕਿ ਇਹਨਾਂ ਬੱਚਿਆਂ ਨੂੰ ਅੱਜ ਆਪਾਂ ਕਿਵੇਂ ਦੂਜੀ ਜ਼ਿੰਦਗੀ ਇਹਨਾਂ ਦੀ ਸ਼ੁਰੂ ਕਰ ਸਕਦੇ ਹਾਂ, ਸਭ ਤੋਂ ਪਹਿਲੀ ਗੱਲ ਤਾਂ ਇਹ ਹੀ ਹੋਵੇ ਕਿ ਮੰਨ ਲਓ ਕਿ ਜਿਹੜੇ ਏਜੰਟ ਨੇ ਉਹਨਾਂ ਨੂੰ ਉਹਨਾਂ ਦੇ ਉਹਨਾਂ ਨੂੰ ਫੜਿਆ ਜਾਵੇ।
ਜੀ।
ਉਹਨਾਂ ਨੇ ਉਹਨਾਂ ਤੋਂ ਦੇਖੋ, ਮੈਂ ਨਹੀਂ ਕਹਿੰਦਾ ਕਿ ਸੌ ਪਰਸੈਂਟ ਰਿਕਵਰੀ ਹੋ ਪਾਊਗੀ, ਸਰਕਾਰ ਨਹੀਂ ਕਰ ਪਾਊਗੀ, ਪਰ ਮੈਨੂੰ ਲੱਗਦਾ ਕਿ ਸੱਠ ਸੱਤਰ ਪਰਸੈਂਟ ਜਿੰਨੀ ਰਿਕਵਰੀ ਹੋ ਪਾਵੇ, ਪੰਜਾਹ ਪਰਸੈਂਟ ਹੋ ਜਾਵੇ, ਪੰਜਾਹ ਪਰਸੈਂਟ ਰਿਕਵਰੀ ਸਰਕਾਰ ਏਜੰਟਾਂ ਤੋਂ ਕਰਾ ਲਵੇ, ਕੁਛ ਵੀਹ ਪੱਚੀ ਪਰਸੈਂਟ ਸਰਕਾਰ ਆਪ ਵੀ ਸਹਾਰਾ ਲਾ ਦੇਵੇ ਕਿ ਹਾਂ ਬੱਚਿਆਂ ਦਾ ਕੁਛ ਨਾ ਕੁਛ ਇਹਨਾਂ ਇਹਨਾਂ ਦਾ ਬਣੇ।
ਜੀ।
ਤਾਂ ਇਹ ਕਰਕੇ ਮਤਲਬ ਪਚੱਤਰ ਪਰਸੈਂਟ ਵੀ ਜੇ ਰਿਕਵਰੀ ਹੋ ਜਾਂਦੀ ਹੈ ਇਹਨਾਂ ਦੇ ਪੈਸਿਆਂ ਦੀ, ਮੈਨੂੰ ਲੱਗਦਾ ਗਾ ਕਿ ਉਹ ਵੀ ਠੀਕ ਹੈ। ਤੇ ਅੱਗੇ ਇਹਨਾਂ ਨੂੰ ਨਵੀਂ ਜ਼ਿੰਦਗੀ ਸ਼ੁਰੂਆਤ ਸ਼ੁਰੂ ਕਰਨ ਦਾ ਇੱਕ ਆਪਾਂ ਉਹ ਦਈਏ ਵਨ, ਕਿਉਂਕਿ ਬੱਚੇ ਪਹਿਲਾਂ ਹੀ ਵਨ ਡਾਇਰੈਕਸ਼ਨਲ ਸੀਗੇ। ਤੁਸੀਂ ਇਹ ਵੀ ਹਿਸਾਬ ਲਗਾਓ, ਇਹਨਾਂ ਨੇ ਆਪਣੇ ਜੀਵਨ ਦੇ ਵਿੱਚ ਹੋਰ ਨਵੀਂ ਸੰਭਾਵਨਾਵਾਂ ਦੀ ਤਲਾਸ਼ ਕੀਤੀ ਨਹੀਂ। ਇਹਨਾਂ ਨੂੰ ਇੱਕੋ ਸੁਪਨਾ ਦਿਖਿਆ, ਡੰਕੀ ਰੂਟ, ਅਮਰੀਕਨ ਡ੍ਰੀਮ ਇੱਕ ਦਿਖਿਆ, ਉਹਦੇ ਵੱਲੇ ਭੱਜ ਲਏ, ਉਹਦੇ 'ਚ ਫੇਲੀਅਰ ਆਇਆਗਾ।
ਹੂੰ। ਜੀ। ਜੀ, ਜੀ।
ਤੇ ਹੁਣ ਫੇਲੀਅਰ ਤੋਂ ਬਾਅਦ ਇੱਕ ਡਿਪਰੈਸ਼ਨ ਵੀ ਹੈ, ਪੈਸਿਆਂ ਦਾ ਲੋਸ ਹੈ। ਤਾਂ ਮਤਲਬ ਪਹਿਲਾਂ ਤਾਂ ਇਹ ਕਿ ਇਹਨਾਂ ਇਹਨਾਂ ਦੀ ਫਾਈਨੈਂਸ਼ੀਅਲ ਰਿਕਵਰੀ ਕਰਵਾਈ ਜਾਵੇ, ਦੂਜਾ ਇਹਨਾਂ ਨੂੰ ਕਿਸੇ ਟਰੈਕ, ਕਿਸੇ ਪਾਸੇ ਲਾਇਆ ਜਾਵੇ ਕਿ ਹਾਂ ਇਹਨਾਂ ਦੇ ਜੇ ਐਡਮਿਸ਼ਨ ਹੁੰਦੇ ਹੋਣ, ਐਡਮਿਸ਼ਨ ਕਰਾਏ ਜਾਣ, ਫੀਸ ਫਰੀ ਕੀਤੀ ਜਾ ਸਕਦੀ ਹੈ ਇਹਨਾਂ ਬੱਚਿਆਂ ਦੀ ਕਿ ਤੁਸੀਂ ਇੱਥੇ ਪੜ੍ਹਾਈ ਕਰੋ। ਬਾਅਦ 'ਚ ਮਤਲਬ ਹੋਰ ਵੀ ਤਰੀਕੇ ਇਹਨਾਂ ਦੇ ਦੇਖੇ ਜਾ ਸਕਦੇ ਹੈਗੇ। ਤਾਂ ਸਰਕਾਰ ਨੂੰ ਇਹ ਦੇਖਣਾ ਚਾਹੀਦਾ ਕਿ ਇਹ ਅਲੱਗ ਇੱਕ ਅੱਡ ਕਿਸਮ ਦੇ ਡਿਪਰੈਸ਼ਨ 'ਚ ਨਾ ਵੜਨ ਬੱਚੇ ਤੇ ਕੋਈ ਮਤਲਬ ਸੁਸਾਈਡ ਵਰਗਾ ਕੰਮ ਵੀ ਨਾ ਹੋ। ਜਿਵੇਂ ਇੱਕ ਸੁਸਾਈਡ ਹੋ ਗਿਆ ਸੀਗਾ, ਤੁਹਾਨੂੰ ਇਹ ਸ਼ਾਇਦ ਗੱਲ ਪਤਾ ਲੱਗੀ ਜਾਂ ਨਹੀਂ ਪਤਾ ਲੱਗੀ ਕਿ ਜਿਹੜਾ ਪਿਛਲਾ ਲੋਟ ਆਇਆ ਸੀ ਉਹਦੇ ਚੋਂ ਇੱਕ ਬੱਚੇ ਨੇ ਸੁਸਾਈਡ ਕਰ ਲਿਆ ਸੀਗਾ ਆਉਣ ਤੋਂ ਬਾਅਦ, ਕਿਉਂਕਿ ਸਾਰੇ ਉਹਨੂੰ ਟਿੱਚਰਾਂ ਕਰਦੇ ਸੀਗੇ, ਘਰਦਿਆਂ ਦਾ ਲੋਸ ਵੀ ਬਾਹਲਾ ਕਰਾਤਾ ਸੀਗਾ ਤੇ ਫਿਰ ਬਾਅਦ ਚ ਉਹ ਮੁੰਡਾ ਸੁਸਾਈਡ ਕਰ ਗਿਆ ਸੀਗਾ। ਉਸ ਪਾਸੇ ਨਾ ਵਧਣ, ਤਾਂ ਇਹ ਇੱਕ ਮੈਨੂੰ ਲੱਗਦਾ ਗਾ ਕਿ ਇਹਨਾਂ ਬਾਰੇ ਵੀ ਇੱਕ ਹੋਲਿਸਟਿਕ ਜਿਹੀ ਗੱਲ ਹੋਣੀ ਚਾਹੀਦੀ।
ਹੂੰ ਜੀ, ਜ਼ਰੂਰ ਹੋਣੀ ਚਾਹੀਦੀ ਹੈ। ਇਸ ਦੇ ਵਿੱਚ ਕਿਤੇ ਨਾ ਕਿਤੇ ਜ਼ਿੰਮੇਵਾਰ ਵੀ ਸਰਕਾਰਾਂ ਹੀ ਨੇ, ਕਿਉਂਕਿ ਉਹ ਇੱਥੇ ਉਹ ਮਾਹੌਲ ਨਹੀਂ ਪ੍ਰੋਵਾਈਡ ਕਰਾ ਪਾਉਂਦੀਆਂ, ਉਹ ਜੌਬਸ ਨਹੀਂ ਪ੍ਰੋਵਾਈਡ ਕਰਾ ਪਾਉਂਦੀਆਂ, ਬਰਾਬਰ ਸਮਾਨਤਾ ਦੇ ਨਾਲ ਮੌਕੇ ਨਹੀਂ ਮਿਲਦੇ, ਤਾਂ ਫਿਰ ਹਰ ਕੋਈ ਵਿਅਕਤੀ ਕੋਸ਼ਿਸ਼ ਕਰਦਾ ਕਿ ਉਹ ਜ਼ਿੰਦਗੀ ਦੇ ਵਿੱਚ ਸਫਲ ਹੋਣ ਦੇ ਲਈ ਜਿੰਨਾ ਵੀ ਹੱਥਕੰਡਾ ਵਰਤ ਸਕਦਾ ਵਰਤੇ। ਪਰ ਇਸ ਦੇ ਵਿੱਚ ਪਰਿਵਾਰਾਂ ਨੂੰ ਵੀ, ਉਹਨਾਂ ਬੱਚਿਆਂ ਨੂੰ ਵੀ ਇਸ ਗੱਲ ਦੀ ਅਸੀਂ ਆਪਣੇ ਵੱਲੋਂ ਇਹੀ ਤਾਕੀਦ ਕਰਾਂਗੇ ਵੀ ਭਾਈ ਇੱਕ ਵਾਰ ਜ਼ਰੂਰ ਸੋਚੋ, ਇਹ ਨਵੀਆਂ ਸੰਭਾਵਨਾਵਾਂ ਤਲਾਸ਼ਣ ਦੇ ਚੱਕਰ ਦੇ ਵਿੱਚ ਆਪਣਾ ਜੀਵਨ ਖਤਰੇ ਦੇ ਵਿੱਚ ਪਾਉਣਾ ਵੀ ਬੇਵਕੂਫੀ ਹੀ ਹੁੰਦੀ ਹੈ। ਅੱਗੇ ਚੱਲਦੇ ਹਾਂ, ਉਧਰ ਪੂਣੇ ਦੇ ਵਿੱਚ ਕਹਿੰਦੇ ਪੱਚੀ ਗੱਡੀਆਂ ਆਪਸ ਦੇ ਵਿੱਚ ਟਕਰਾ ਗਈਆਂ ਤੇ ਕਾਰ ਦੇ ਵਿੱਚ ਲੱਗ ਗਈ ਅੱਗ ਤੇ ਕਈ ਮੌਤਾਂ ਇੱਥੇ ਵੀ ਹੋ ਗਈਆਂ ਜੀ।
ਹਾਂਜੀ, ਸੱਤ ਜਣਿਆਂ ਦੀ ਜਿਹੜੀ ਡੈਥ ਦੀ ਖਬਰ ਤਾਂ ਕਨਫਰਮ ਹੋ ਚੁੱਕੀ ਹੈ। ਵੀਹ ਤੋਂ ਵੱਧ ਜਿਹੜੇ ਲੋਕ ਹੈਗੇ ਆ ਉਹ ਗੰਭੀਰ ਤੌਰ ਤੇ ਇੰਜਰਡ ਹੈਗੇ ਆ ਤੇ ਵੀਹ ਪੱਚੀ ਕਾਰਾਂ ਆਪਸ 'ਚ ਟਕਰਾ ਗਈਆਂ। ਇੱਕ ਪਹਿਲਾਂ ਇੱਕ ਟਰੱਕ ਦੇ ਬ੍ਰੇਕ ਫੇਲ ਹੋਏ, ਉਸ ਤੋਂ ਬਾਅਦ ਉਹਦਾ ਜਦੋਂ ਐਕਸੀਡੈਂਟ ਹੁੰਦਾ ਗਾ, ਪਿੱਛੋਂ ਫਿਰ ਹੋਰ ਗੱਡੀਆਂ ਦੇ ਐਕਸੀਡੈਂਟ ਹੁੰਦੇ ਆ ਨਾਲ ਦੀ ਨਾਲ ਹੀ, ਤੇ ਵੀਹ ਪੱਚੀ ਗੱਡੀਆਂ ਕਰਕੇ ਇਹ ਮਾਮਲਾ ਹੋਇਆ ਗਾ। ਪੁਣੇ ਨਾਸਿਕ ਹਾਈਵੇ ਤੇ ਹੋਇਆ ਹੈ ਤੇ ਇਹਦੇ 'ਚ ਹਜੇ ਅਪਡੇਟ ਇਹੀ ਹੈ, ਪੰਜ ਪੰਜ ਲੱਖ ਰੁਪਈਆ ਮੁਆਵਜ਼ੇ ਦੇ ਤੌਰ ਤੇ ਮਹਾਰਾਸ਼ਟਰ ਸਰਕਾਰ ਨੇ ਅਨਾਉਂਸ ਕੀਤਾ ਹੈ ਤੇ ਜਿਹੜੇ ਇੰਜਰਡ ਹੋਏ ਉਹਨਾਂ ਦਾ ਇਲਾਜ ਚੱਲ ਰਿਹਾ ਹੈਗਾ। ਬਹੁਤ ਗੰਭੀਰ ਤੌਰ ਤੇ ਤੁਸੀਂ ਕਹਿ ਸਕਦੇ ਹੋ ਕਿ ਬਹੁਤ ਹਾਈਵੇ ਸੇਫਟੀ, ਟ੍ਰੈਫਿਕ ਸੇਫ ਆਪਾਂ ਕਹਿ ਲਈਏ ਰੋਡ ਐਕਸੀਡੈਂਟਸ ਨੂੰ ਲੈ ਕੇ ਬਹੁਤ ਸੀਰੀਅਸ ਕੰਸਰਨ ਇੰਡੀਆ ਦੇ ਵਿੱਚ ਹੈਗੇ ਆ। ਮੈਂ ਅੱਜ ਹਰਿਆਣੇ ਦਾ ਡੇਟਾ ਦੇਖ ਰਿਹਾ ਸੀ, ਖਬਰ ਮਹਾਰਾਸ਼ਟਰ ਨਾਲ ਜੁੜੀ ਹੋਈ ਹੈ, ਲੇਕਿਨ ਮੈਂ ਅੱਜ ਇੱਕ ਹਰਿਆਣੇ ਦਾ ਟ੍ਰੈਫਿਕ ਐਕਸੀਡੈਂਟਸ ਦਾ ਡੇਟਾ ਦੇਖ ਰਿਹਾ ਸੀਗਾ। ਪਿਛਲੇ ਗਿਆਰਾਂ ਮਹੀਨਿਆਂ ਅੰਦਰ ਹਰਿਆਣੇ 'ਚ ਚਾਰ ਹਜ਼ਾਰ ਮੌਤਾਂ ਹੋਈਆਂ ਨੇ ਜੀ। ਪੰਜਾਬ ਦਾ ਵੀ ਮੈਂ ਕੱਲ੍ਹ ਦੇਖ ਕੇ ਰੱਖਾਂਗਾ ਕਿ ਪੰਜਾਬ ਦਾ ਕੀ ਡੇਟਾ ਹੈਗਾ, ਕੀ ਅੰਕੜਾ ਹੈਗਾ, ਪਰ ਹਰਿਆਣੇ 'ਚ ਚਾਰ ਹਜ਼ਾਰ ਮੌਤਾਂ ਹੋਈਆਂ ਟ੍ਰੈਫਿਕ ਇਹ ਇਹਨਾਂ ਐਕਸੀਡੈਂਟ ਕਰਕੇ, ਰੋਡ ਐਕਸੀਡੈਂਟਸ ਕਰਕੇ। ਤਾਂ ਰੋਡ ਸੇਫਟੀ ਨੂੰ ਲੈ ਕੇ ਥੋੜੀ ਅਵੇਅਰਨੈਸ ਇੰਡੀਆ ਦੇ ਵਿੱਚ ਹੋਣੀ ਚਾਹੀਦੀ, ਉਹਦੇ ਸਖਤੀ ਨਾਲ ਪਾਲਣ ਨੂੰ, ਤਾਂ ਕਿ ਸੜਕ ਤੇ ਘੱਟੋ ਘੱਟ ਲੋਕਾਂ ਦੀ ਡੈਥ ਨਾ ਹੋਵੇ।
ਹੂੰ ਜੀ, ਇਸ ਤੋਂ ਅੱਗੇ ਚੱਲ ਜੇਕਰ ਆਪਾਂ ਗੱਲ ਕਰੀਏ ਤਾਂ ਲੁਧਿਆਣੇ ਦੇ ਵਿੱਚ ਦਸ I S I agent ਗ੍ਰਿਫਤਾਰ ਕੀਤੇ ਗਏ ਨੇ। ਇਹ ਹੁਣ ਜਿਹੜੀ ਵਰਤਾਰਾ ਇਹ ਚੱਲ ਰਿਹਾ ਹੈ ਜੀ, ਇਹ ਦਿੱਲੀ ਵਿੱਚ ਹੋਏ ਬਲਾਸਟ ਦੇ ਨਾਲ ਸੰਬੰਧਿਤ ਹੀ ਹੈ ਜਾਂ ਫਿਰ ਕੋਈ ਹੋਰ ਵੀ ਗੱਲਬਾਤ?
ਹਾਂਜੀ, ਨਹੀਂ ਨਹੀਂ, ਉਹੀ ਉਹਦੇ ਨਾਲ ਹੀ ਸੰਬੰਧਿਤ ਹੈ। ਹਰ ਸ਼ਹਿਰ 'ਚ ਜਿਹੜੀ ਏਜੰਸੀਆਂ ਨੇ ਉਹ ਛਾਪੇਮਾਰੀਆਂ ਕਰ ਰਹੀਆਂ ਨੇ।
ਜੀ।
ਉਹਦੇ 'ਚ ਦੇਖੋ ਹਜੇ ਕੋਈ ਕਿਸੇ ਕੇਸ ਬਾਰੇ ਕੋਈ ਕਲੀਅਰ ਉਹ ਨਹੀਂ ਦੇ ਰਹੀਆਂ, ਉਹ ਬਸ ਮੀਡੀਆ ਨੂੰ ਵੀ ਇੰਨਾ ਹੀ ਦੱਸ ਰਹੀਆਂ ਨੇ ਕਿ ਅਸੀਂ ਦਸ ਬੰਦਿਆਂ ਦੀ ਗ੍ਰਿਫਤਾਰੀ ਕੀਤੀ ਹੈ ਲੁਧਿਆਣੇ ਤੋਂ, I S I ਨਾਲ ਜੁੜੇ ਹੋਏ ਸੀਗੇ, ਉਹ ਪਾਕਿਸਤਾਨੀ ਹੈਂਡਲਰ ਸੀ, ਉਹਨਾਂ ਦੇ ਮੁਤਾਬਕ ਕੰਮ ਕਰਦੇ ਸੀਗੇ, ਗ੍ਰੇਨੇਡ ਅਟੈਕ ਕਰਨਾ, ਹੈਂਡ ਗ੍ਰੇਨੇਡ ਇਹਨਾਂ ਕੋਲ ਮਿਲੇ ਨੇ ਤੇ ਹੈਂਡ ਗ੍ਰੇਨੇਡ ਅਟੈਕ ਕਰਨਾ ਚਾਹੁੰਦੇ ਸੀਗੇ। ਇਸ ਕਿਸਮ ਦਾ ਮਤਲਬ ਇੱਕ ਗੱਲ ਰੱਖ ਕੇ ਉਹ ਨਿਕਲ, ਮਤਲਬ ਪੁਲਿਸ ਉਸ ਤੋਂ ਵੱਧ ਜਾਣਕਾਰੀ ਨਹੀਂ ਦੇ ਰਹੀ। ਜਿਵੇਂ ਡੀਜੀਪੀ ਗੌਰਵ ਯਾਦਵ ਦਾ ਮੈਂ ਦੱਸ ਰਿਹਾ, ਉਹਨਾਂ ਨੇ ਟਵਿੱਟਰ ਤੇ ਅੱਜ ਐਕਸ ਤੇ ਜਾਣਕਾਰੀ ਸਾਂਝੀ ਕੀਤੀ। ਉਹਦੇ 'ਚ ਉਹਨੇ ਕਿਹਾ ਕਿ ਜਿਹੜੀ ਪੰਜਾਬ ਪੁਲਿਸ ਹੈ ਉਹ ਟੈਰਰਿਜ਼ਮ ਨੂੰ ਖਤਮ ਕਰਨ ਵਾਸਤੇ ਅਤੇ ਸੀਮਾ ਪਾਰ ਦਾ ਜਿਹੜਾ ਯਾਨੀ ਕਿ ਸਰਹੱਦੀ ਸਰਹੱਦ ਤੋਂ ਪਾਰ ਵਾਲਾ ਜਿਹੜਾ ਟੈਰਰਿਸਟ ਨੈਟਵਰਕ ਉਹਨੂੰ ਖਤਮ ਕਰਨ ਵਾਸਤੇ ਮਤਲਬ ਪ੍ਰਤੀਬੱਧ ਹੈ। ਉਹਦੇ 'ਚ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਬਾਰੇ ਵੀ ਉਹਨਾਂ ਨੇ ਗੱਲ ਲਿਖੀ ਹੈ ਤੇ ਉਹਦੇ 'ਚ ਜਿਹੜੇ ਬੈਕਗ੍ਰਾਉਂਡ ਦੱਸਿਆ ਜਾ ਰਿਹਾ ਹੈਗਾ ਉਹਦੇ 'ਚ ਦੇਖੋ ਸਾਰੇ ਬਹੁਤ ਆਮ ਘਰਾਂ ਦੇ ਮੁੰਡੇ ਨੇ, ਮਤਲਬ ਕਿੰਨੀ ਸੱਚਾਈ ਹੈਗੀ ਉਹ ਤਾਂ ਅੱਗੇ ਆਪਾਂ ਨੂੰ ਪਤਾ ਲੱਗੂਗਾ, ਪਰ ਹਜੇ ਤਾਂ ਮਤਲਬ ਇਹਨਾਂ ਬਾਰੇ ਸਿਰਫ ਪ੍ਰਾਇਮਰੀ ਇਨਫੋਰਮੇਸ਼ਨ ਪੁਲਿਸ ਪ੍ਰੋਵਾਈਡ ਕਰ ਰਹੀ ਹੈ।
ਜੀ।
ਉਹਨਾਂ ਦੇ ਪਰਿਵਾਰਾਂ ਤੋਂ ਜਾਂ ਫਿਰ ਉਹਨਾਂ ਦੇ ਮਤਲਬ ਉਹਨਾਂ ਤੇ ਕੀ ਚੀਜ਼ਾਂ ਕਿਹੜੀਆਂ ਧਾਰਾਵਾਂ ਲਾਈਆਂ ਗਈਆਂ ਨੇ, ਕੀ ਕੁਝ ਕੀਤਾ ਗਿਆ, ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਆ ਰਹੀ। ਸਿਰਫ ਇੰਨਾ ਕਹਿ ਰਹੇ ਨੇ ਕਿ ਅਸੀਂ ਛਾਪੇਮਾਰੀ ਕੀਤੀ, ਉੱਥੋਂ ਅਸੀਂ ਦਸ ਬੰਦੇ ਫੜ ਲਏ, ਉੱਥੋਂ ਅਸੀਂ ਪੰਜ ਬੰਦੇ ਫੜ ਲਏ, ਉਹ ਹੈਂਡਲਰ ਸੀਗੇ, ਪਾਕਿਸਤਾਨੀਆਂ ਦੇ ਹੈਂਡਲਰ ਸੀਗੇ, ਆਈਐਸਆਈ ਏਜੰਟ ਸੀਗੇ। ਇਸ ਕਿਸਮ ਦੀਆਂ ਹੀ ਖਬਰਾਂ ਅਜੇ ਮੀਡੀਆ ਦੇ ਵਿੱਚ ਆ ਰਹੀਆਂ ਨੇ।
ਹੂੰ ਜੀ, ਇਹ ਇਸ ਤੋਂ ਅੱਗੇ ਜੇਕਰ ਗੱਲ ਕਰੀਏ ਤਾਂ ਉਧਰ ਸਾਬਕਾ ਡੀਜੀਪੀ ਦੇ ਖਿਲਾਫ ਐਫ ਆਈ ਆਰ ਜਿਹੜਾ ਕਰਾਉਣ ਵਾਲਾ ਵਿਅਕਤੀ ਸੀ ਉਸ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕੀ ਉਸ ਨੂੰ ਕਿਸੇ ਹੋਰ ਤਰੀਕੇ ਦੇ ਨਾਲ ਜੋੜਿਆ ਜਾ ਰਿਹਾ ਜਾਂ ਫਿਰ ਕੋਈ ਵੈਂਡੇਟਾ ਪੋਲਿਟਿਕਸ ਦੀ ਗੱਲਬਾਤ ਹੈ?
ਦੇਖੋ, ਸ਼ਮਸੁਦੀਨ ਚੌਧਰੀ ਸੀਗਾ ਜਿਹੜਾ ਸ਼ਿਕਾਇਤਕਰਤਾ ਸੀਗਾ ਹਰਚਰਨ ਭੁੱਲਰ ਦੇ ਮਾਮਲੇ 'ਚ, ਨਹੀਂ ਨਹੀਂ ਸੌਰੀ ਮੁਹੰਮਦ ਮੁਸਤਫਾ ਦੇ ਮਾਮਲੇ 'ਚ, ਸਾਬਕਾ ਡੀਜੀਪੀ ਜਿਨ੍ਹਾਂ ਦੇ ਬੱਚੇ ਨੇ ਸੁਸਾਈਡ ਕਰ ਲਿਆ ਸੀਗਾ, ਉਹ ਉਹਦਾ ਕਨੈਕਸ਼ਨ ਸ਼ਮਸੁਦੀਨ ਚੌਧਰੀ ਦਾ ਕਨੈਕਸ਼ਨ ਹਰਚਰਨ ਭੁੱਲਰ ਨਾਲ ਜੋੜਿਆ ਜਾ ਰਿਹਾ ਹੈਗਾ।
ਜੀ। ਜੀ ਜੀ।
ਇਹਦੇ 'ਚ ਅਨਵਰ ਮਹਿਬੂਬ ਨਾਂ ਦਾ ਇੱਕ ਸ਼ਿਕਾਇਤਕਰਤਾ ਆਇਆਗਾ ਤੇ ਉਹ ਕਹਿ ਰਿਹਾ ਹੈਗਾ ਕਿ ਇਹ ਤਾਂ ਜਿਹੜਾ ਜਿਹਨੇ ਸ਼ਿਕਾਇਤ ਕੀਤੀ ਹੈ ਮੁਹੰਮਦ ਮੁਸਤਫਾ ਤੇ, ਇਹ ਤਾਂ ਡੀਆਈਜੀ ਭੁੱਲਰ ਦਾ ਉਹ ਹੈ ਚੇਲਾ ਰਿਹਾ ਹੈਗਾ, ਉਹਦਾ ਇਹ ਸ਼ਾਗਿਰਦ ਹੈ, ਉਹਦੇ ਉਹਦੇ ਉਹਦਾ ਦਲਾਲ ਹੈ, ਉਹ ਉਹਦੇ ਵਾਸਤੇ ਪੈਸੇ ਕਮਾਉਂਦਾ ਸੀਗਾ ਤੇ ਇਹਨੇ ਫੇਕ ਐਫ ਆਈ ਆਰ ਕਰਾਈ ਹੈ, ਇਹ ਗੱਲ ਨਿਕਲ ਕੇ ਆਈ ਹੈ। ਹਾਲਾਂਕਿ ਇਹ ਤਾਂ ਹਜੇ ਕੇਸ ਵੀ ਆਪਾਂ ਨੂੰ ਪਤਾ ਕਿ ਸੀਬੀਆਈ ਕੋਲ ਜਾ ਚੁੱਕਿਆ ਹੈਗਾ। ਸੀਬੀਆਈ ਜਦੋਂ ਇਸ ਪੂਰੇ ਮਾਮਲੇ ਦੀ ਜਾਂਚ ਕਰੂਗੀ ਉਸ ਤੋਂ ਬਾਅਦ ਹੀ ਚੀਜ਼ਾਂ ਅੱਗੇ ਖੁੱਲਣਗੀਆਂ। ਜੇ ਮਤਲਬ ਸੀਬੀਆਈ ਨੇ ਇਸ ਮਾਮਲੇ ਤੇ ਪੂਰਨ ਤੌਰ ਤੇ ਹੱਥ ਪਾਇਆ ਨਹੀਂ ਹੈ।
ਹੂੰ ਜੀ, ਅਗਲੀ ਗੱਲ ਕਰਦੇ ਹਾਂ ਉਧਰ ਸ਼ਰਾਬ ਘੁਟਾਲੇ ਦੇ ਮਾਮਲੇ 'ਚ ਚੈਤਨਿਆ ਬਘੇਲ ਦੀ ਇਕਾਹਠ ਇਸ਼ਾਰੀਆ ਦੋ ਸਿਫਰ, ਕਹਿਣ ਦਾ ਭਾਵ ਇਕਾਹਠ ਕਰੋੜ ਤੇ ਵੀਹ ਲੱਖ ਰੁਪਏ ਦੀ ਸੰਪਤੀ ਕੁਰਕ ਕੀਤੀ ਗਈ ਹੈ। ਮਾਮਲਾ ਛੱਤੀਸਗੜ੍ਹ ਛੱਤੀਸਗੜ੍ਹ ਦਾ।
ਹਾਂਜੀ, ਛੱਤੀਸਗੜ੍ਹ ਦੇ ਸਾਬਕਾ ਸੀਐਮ ਭੂਪੇਸ਼ ਬਘੇਲ ਜਿਹੜੇ ਕਿ ਪੰਜਾਬ ਦੇ ਕਾਂਗਰਸ ਦੇ ਕਨਵੀਨਰ ਵੀ ਨੇ, ਉਹਨਾਂ ਦੇ ਬੇਟੇ ਨੂੰ ਈਡੀ ਨੇ ਨੱਪਿਆ ਹੋਇਆ ਹੈਗਾ ਤੇ ਅੱਜ ਤਕਰੀਬਨ ਇਕਾਹਠ ਸਵਾ ਇਕਾਹਠ ਕਰੋੜ ਦੀ ਜਿਹੜੀ ਪ੍ਰਾਪਰਟੀ ਉਹਨਾਂ ਦੀ ਅਟੈਚ ਕਰ ਲਈ ਹੈ। ਉਹਦੇ 'ਚ ਐਗਰੀਕਲਚਰ ਲੈਂਡ ਵੀ ਹੈ, ਤਿੰਨ ਸੌ ਚੌਂਹਠ ਆਵਾਸੀ ਜਿਹੜੇ ਰੈਜ਼ੀਡੈਂਸ਼ੀਅਲ ਪਲੋਟ ਹੁੰਦੇ ਉਹ ਵੀ ਹੈਗੇ ਆ ਤੇ ਕਈ ਸਾਰਾ ਕੁਝ ਹੈ ਇਹਦੇ 'ਚ, ਮਤਲਬ ਉਹਨਾਂ ਦੀ ਪੈਤਰਿਕ ਸੰਪਤੀ ਵੀ ਹੈ। ਸ਼ਰਾਬ ਘੁਟਾਲੇ 'ਚ ਈਡੀ ਦਾ ਆਰੋਪ ਹੈ ਕਿ ਇਸ ਚੈਤਨਿਆ ਬਘੇਲ ਨੇ ਪੱਚੀ ਸੌ ਕਰੋੜ ਰੁਪਏ ਦੀ ਅਵੈਧ ਕਮਾਈ ਕੀਤੀ ਹੈ।
ਇਹ ਗੱਲ ਨਿਕਲ ਕੇ ਆਈ ਹੈ ਤੇ ਚੈਤਨਿਆ ਬਘੇਲ ਨੂੰ ਹੀ ਫੜਿਆ ਜਾ ਰਿਹਾ ਹੈਗਾ ਇਸ ਮਾਮਲੇ 'ਚ। ਦੋ ਸੌ ਪੰਦਰਾਂ ਕਰੋੜ ਰੁਪਏ ਦੀ ਕੁਰਕੀ ਪਹਿਲਾਂ ਵੀ ਕੀਤੀ ਜਾ ਚੁੱਕੀ ਹੈ ਤੇ ਹੁਣ ਵੀ ਅੱਗੇ ਚੀਜ਼ਾਂ ਚੱਲ ਰਹੀਆਂ ਨੇ। ਇਹਨੂੰ ਸਿੰਡੀਕੇਟ ਦਾ ਮੁਖੀ ਦੱਸਿਆ ਜਾ ਰਿਹਾ ਹੈਗਾ ਕਿ ਇਹ ਸ਼ਰਾਬ ਸਿੰਡੀਕੇਟ ਸੀ, ਉਹਦਾ ਮੁਖੀ ਚੈਤਨਿਆ ਬਘੇਲ ਬਘੇਲ ਸੀਗਾ। ਭੂਪੇਸ਼ ਬਘੇਲ ਤੇ ਅੱਡ ਕਿਸਮ ਦੇ, ਮਤਲਬ ਭੂਪੇਸ਼ ਬਘੇਲ ਦੀ ਖਬਰ ਆਪਾਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਅੱਜ ਦੇ ਟਾਈਮ ਉਹ ਪੰਜਾਬ ਕਾਂਗਰਸ ਨੂੰ ਕਨਵੀਨ ਕਰ ਰਹੇ ਨੇ, ਉਹਦੇ ਉਹ ਕਨਵੀਨਰ ਨੇ ਜਾਂ ਆਪਾਂ ਕਹਿ ਲਈਏ ਇੰਚਾਰਜ ਨੇ, ਸਾਰੀਆਂ ਕਾਂਗਰਸ ਦੀ ਗਤੀਵਿਧੀਆਂ ਦੇਖ ਰਹੇ ਨੇ।
ਹੂੰ
ਕਿ ਉਹਨਾਂ ਦੇ ਬੇਟੇ ਦਾ ਜਿਹੜਾ ਇਹ ਕੇਸ ਹੈ ਉਹ ਪੰਜਾਬ ਕਾਂਗਰਸ ਦੇ ਡਿਸੀਜਨਸ ਤੇ ਵੀ ਪ੍ਰਭਾਵ ਪਾਊਗਾ, ਕਿਉਂਕਿ ਹੁਣ ਥੱਲੇ ਥੱਲੇ ਇਸ ਕਿਸਮ ਦਾ ਨੈਰੇਟਿਵ ਵੀ ਬੁਣਨਾ ਸ਼ੁਰੂ ਕਰ ਦਿੱਤਾ ਕੁਝ ਲੋਕਾਂ ਨੇ ਕਿ ਕਿਤੇ ਭੂਪੇਸ਼ ਬਘੇਲ ਹੈਗਾ ਉਹ ਕੋਈ ਸਮਝੌਤਾ ਤਾਂ ਨਹੀਂ ਕਰ ਜਾਣਗੇ। ਹਾਲਾਂਕਿ ਜਿੰਨੀ ਮੇਰੀ ਜਾਣਕਾਰੀ ਹੈ ਭੂਪੇਸ਼ ਬਘੇਲ ਟਿਕਣ ਵਾਲੇ ਬੰਦੇ ਨੇ, ਉਸ ਹਿਸਾਬ ਨਾਲ ਉਹ ਟੱਕਰਾ ਲੈਂਦੇ ਨੇ ਤੇ ਮੈਨੂੰ ਵੀ ਲੱਗ ਰਿਹਾ ਹੈਗਾ ਕਿ ਉਹਨਾਂ ਤੇ ਜਿਹੜੀ ਕਾਰਵਾਈ ਜ਼ਿਆਦਾ ਕੀਤੀ ਜਾ ਰਹੀ ਹੈ ਉਹ ਉਸੇ ਚੱਕਰ 'ਚ ਕੀਤੀ ਜਾ ਰਹੀ ਹੈ ਕਿ ਪੰਜਾਬ 'ਚ ਚੋਣ ਨੇ ਤੇ ਉਹਨਾਂ ਨੂੰ ਵੀ ਉਹ ਕਰ ਲਿਆ ਜਾਵੇ। ਜਿਵੇਂ ਪੰਜਾਹ I S I P ਐਸਾਂ ਦੀ ਗੱਲ ਆਈ ਸੀ ਡੀਆਈਜੀ ਭੁੱਲਰ ਕਰਕੇ ਹੈ, ਤਾਂ ਕੇਂਦਰ ਹਰ ਉਹ ਤਰੀਕਾ ਅਪਣਾ ਰਿਹਾ ਹੈਗਾ ਕਿ ਆਗੂਆਂ ਨੂੰ ਵੀ ਉਹਨਾਂ ਦੇ ਕੇਸ ਵਗੈਰਾ ਤੋਂ ਸੈੱਟ ਕਰ ਲਈਏ, ਅਫਸਰਾਂ ਨੂੰ ਵੀ ਉਹਨਾਂ ਦੇ ਕੇਸਾਂ ਤੋਂ ਸੈੱਟ ਕਰ ਲਈਏ।
ਜੀ ਜੀ
ਤਾਂ ਇਹ ਚੀਜ਼ਾਂ ਚੱਲ ਰਹੀਆਂ ਨੇ। ਇਸ ਕਰਕੇ ਸਤਾਈ ਦਾ ਚੋਣ ਮਤਲਬ ਆਮ ਚੋਣ ਨਹੀਂ ਹੋਣ ਜਾ ਰਿਹਾ, ਉਹਦੇ 'ਚ ਬਹੁਤ ਕੁਝ ਪੰਜਾਬ 'ਚ ਦੇਖਣ ਨੂੰ ਪਹਿਲੀ ਵਾਰ ਮਿਲੂਗਾ।
ਜੀ। ਸੋ ਵੇਖਣ ਵਾਲੀ ਹੋਊਗੀ। ਇਹ ਵੀ ਇੱਕ ਤਰੀਕਾ ਹੀ ਹੁੰਦਾ ਹੈ ਕਿ ਕਿਸੇ ਅਜਿਹੇ ਵਿਅਕਤੀ ਨੂੰ ਨੱਪ ਲਿਆ ਜਾਵੇ ਜਿਹੜਾ ਪੂਰਾ ਉੱਤੋਂ ਕਨਵੀਨ ਕਰ ਰਿਹਾ ਹੈ ਤੇ ਉਸ ਤੋਂ ਬਾਅਦ ਥੱਲੇ ਜਿਹੜੇ ਨੇ ਉਹਨਾਂ ਨੇ ਤਾਂ ਕਰਨਾ ਹੀ ਕੀ ਹੈ। ਇੱਥੇ ਵੀ ਪੰਜਾਬ 'ਚ ਖਾਸਾ ਰੌਲਾ ਪਿਆ ਹੋਇਆ, ਸਵੇਰੇ ਤਰਨ ਤਾਰਨ ਦੀ ਇਲੈਕਸ਼ਨ ਨੂੰ ਲੈ ਕੇ ਰਿਜ਼ਲਟ ਆ ਜਾਣੇ ਨੇ ਕੱਲ੍ਹ ਨੂੰ, ਉਸ ਤੇ ਵੀ ਗੱਲਬਾਤ ਕਰਾਂਗੇ। ਸੋ ਇਸੇ ਹੀ ਜਗ੍ਹਾ ਪ੍ਰੋਗਰਾਮ ਤੋਂ ਕਰਦੇ ਹਾਂ ਜੀ ਖਤਮ। ਪੂਨੀਆ ਜੀ, ਤੁਸੀਂ ਜੁੜੇ, ਜਾਣਕਾਰੀਆਂ ਸਾਂਝੀਆਂ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ।